ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ, ਪ੍ਰਣਾਮ ਸਵੀਕਾਰ ਕਰੋ। ਹਰ ਇਨਸਾਨ ਸੁੱਖ ਜਾਂ ਦੁੱਖ ਵਿੱਚ ਫਸਿਆ ਹੋਇਆ। ਹਰ ਸਿੱਕੇ ਦੇ ਦੋ ਪਹਿਲੂ ਨੇ। ਚੁਣਾਵ ਜਿਹੜਾ ਉਹ ਮਰਜ਼ੀ ਹੈ ਆਪਣੀ, ਔਰ ਚੁਣਾਵ ਹਮੇਸ਼ਾ ਹੀ ਮਾਰਦਾ। ਤੁਸੀਂ ਸੁੱਖ ਚੁਣਦੇ ਜੇ ਤਾਂ ਵੀ ਮਰਦੇ ਜੇ, ਦੁੱਖ ਚੁਣਦੇ ਜੇ ਤਾਂ ਵੀ ਮਰਦੇ ਜੇ। ਕਿਉਂਕਿ ਇੱਕ ਭਗਤ ਦੀ ਜਿਹੜੀ ਨਿਸ਼ਾਨੀ ਹੈ, ਉਹ ਕਹਿੰਦਾ ਜੋ ਮਿਲਿਆ ਸ਼ੁਕਰ ਹੈ ਪਰਮਾਤਮਾ ਦਾ, ਜੋ ਹੁਕਮ ਹੈ ਉਹੀ ਮਨਜ਼ੂਰ ਹੈ, ਜੈਸੀ ਹਰੀ ਕੀ ਇੱਛਾ, ਤੇਰਾ ਭਾਣਾ ਮੀਠਾ ਲਾਗੇ। ਸੁੱਖ ਵੀ ਚੁਣਾਵ ਕਰੋਗੇ, ਦੁੱਖ ਵੀ ਚੁਣਾਵ ਕਰੋਗੇ, ਤੇ ਚੁਣਾਵ ਕਰਨ ਦਾ ਤੁਹਾਡੇ ਕੋਲ ਰਾਈਟ ਹੀ ਨਹੀਂ ਹੈ। ਹੁਕਮ ਨੂੰ ਪਛਾਣਨਾ, ਹੁਕਮ ਨੂੰ ਮੰਨਣਾ। ਔਰ ਹਰ ਸਿੱਕੇ ਦੇ ਦੋ ਪਹਿਲੂ ਨੇ। ਜਨਮ ਦੇ ਪਿੱਛੇ ਮ੍ਰਿਤੂ ਹੈ, ਸੁੱਖ ਦੇ ਪਿੱਛੇ ਦੁੱਖ ਹੈ, ਦਿਨ ਦੇ ਪਿੱਛੇ ਰਾਤ ਹੈ। ਔਰ ਚਿਰਾਗ ਤਲੇ ਕਹਿੰਦੇ ਅੰਧੇਰਾ ਹੁੰਦਾ ਹੈ। ਆਪਾਂ ਇੱਕ ਸਾਈਡ ਦੇਖਦੇ ਹਾਂ, ਦੂਸਰੀ ਸਾਈਡ ਕਦੀ ਵੀ ਨਹੀਂ ਵੇਖਦੇ। ਅਸੀਂ ਖੁਸ਼ੀ ਮਨਾਉਂਦੇ, ਜਨਮ ਦਿਨ ਮਨਾਉਂਦੇ ਹਾਂ ਕਿ ਜਨਮ ਹੋਇਆ, ਪਰ ਜਿਸ ਦਿਨ ਜਨਮ ਹੋਇਆ ਉਸ ਦਿਨ ਮ੍ਰਿਤੂ ਵੀ ਨਾਲ ਹੀ ਤੈਅ ਹੋ ਗਈ ਹੈ। ਜਦੋਂ ਦਿਨ ਚੜ੍ਹਦਾ, ਸੂਰਜ ਉਗਦਾ, ਬੜਾ ਅੱਛਾ ਲੱਗਦਾ ਕਿ ਦਿਨ ਹੋਇਆ, ਪਰ ਜਦੋਂ ਦਿਨ ਹੋਇਆ ਤੇ ਰਾਤ ਵੀ ਹੀ ਉਦੋਂ ਆਣੀ ਹੀ ਆਣੀ ਹੈ, ਰਾਤ ਵੀ ਨਾਲ ਲਿਖੀ ਹੈ। ਸੋ ਚੁਣਾਵ ਤੁਸੀਂ ਕਿਸੇ ਚੀਜ਼ ਦਾ ਵੀ ਕਰ ਲਓ, ਜੇ ਤੁਸੀਂ ਜੀਵਨ ਦਾ ਵੀ ਚੁਣਾਵ ਕਰਦੇ ਜੇ ਤੇ ਉਹਦੇ ਪਿੱਛੇ ਮ੍ਰਿਤੂ ਹੈ, ਸੁੱਖ ਦਾ ਚੁਣਾਵ ਕਰਦੇ ਤੇ ਉਹਦੇ ਪਿੱਛੇ ਦੁੱਖ ਹੈ। ਤੇ ਚੁਣਾਵ ਰਹਿਤ ਹੋ ਜਾਓ, ਚੁਣਨਾ ਕਿਸੇ ਨੂੰ ਨਹੀਂ ਹੈ, ਸਿਰਫ ਉਹਦੇ ਹੁਕਮ 'ਚ ਚੱਲਣਾ, ਉਹਦੀ ਰਜ਼ਾ 'ਚ ਚੱਲਣਾ। ਹੁਣ ਹਰ ਇਨਸਾਨ ਇੱਕ ਛਵੀ ਵਿੱਚ ਚੱਲਦਾ। ਹੁਣ ਜਿਤਨੇ ਅਵਤਾਰ ਹੋਏ ਨੇ, ਕਿਸੇ ਨੂੰ ਕਿਹਾ ਵੀ 10 ਕਲਾਂ, 12 ਕਲਾਂ, 14 ਕਲਾਂ, ਕ੍ਰਿਸ਼ਨ ਭਗਵਾਨ ਨੂੰ 16 ਕਲਾਂ ਕਿਹਾ। ਹੁਣ ਜਿਤਨੇ ਅਵਤਾਰ ਹੋਏ ਨੇ ਬਾਕੀ, ਇੱਕ ਜਿਹੜਾ ਸੰਯਮ, ਇੱਕ ਕਰੈਕਟਰ, ਉਹਦੇ ਵਿੱਚ ਚੱਲੇ ਨੇ। ਕ੍ਰਿਸ਼ਨ ਭਗਵਾਨ ਜਿਹੜੇ, ਉਹਨਾਂ ਨੂੰ ਕਿਉਂ 16 ਕਲਾਂ ਕਹਿੰਦੇ ਨੇ? ਕਿਉਂਕਿ ਉਹ ਬਚਪਨ 'ਚ ਮੱਖਣ ਵੀ ਚੁਰਾਉਂਦੇ ਨੇ, ਖੇਡਾਂ ਖੇਡਦੇ ਨੇ। ਜਦੋਂ ਉਹਨਾਂ ਦੀ ਮਾਤਾ ਪਕੜ ਲੈਂਦੀ ਹੈ ਤੇ ਉਹ ਕਹਿੰਦੇ ਨੇ ਕਿ ਮਾਂ, ਇਹ ਮੈਂ ਨਹੀਂ ਹੈ ਤੇ ਭਰਾ ਨੇ ਚੋਰੀ ਕੀਤੀ, ਵੱਡੇ ਭਰਾ ਉਹਨਾਂ ਦੇ, ਜਾਂ ਦੋਸਤਾਂ ਦਾ ਨਾਮ ਲਾ ਦੇਣਾ। ਸੋ ਸਿਰਫ ਇੱਕ ਖੇਡ। ਇੱਕ ਪਾਸੇ ਉਹ ਹੱਥ 'ਚ ਬੰਸਰੀ ਫੜੀ ਹੈ, ਬੰਸਰੀ ਵਜਾ ਰਹੇ ਨੇ ਔਰ ਉਸ ਬੰਸਰੀ ਦੀ ਧੁਨ ਵਿੱਚ ਸਾਰਾ ਜਿਹੜਾ ਜਹਾਨ ਹੈ, ਜਿੰਨੇ ਜੀਵ ਜੰਤੂ ਨੇ, ਸਾਰੇ ਉਸ ਬੰਸਰੀ ਦੀ ਧੁਨ ਦਾ ਆਨੰਦ ਲੈ ਰਹੇ ਨੇ, ਉਹਦੀ ਮਸਤੀ ਵਿੱਚ ਨੇ। ਪਰ ਹੁਣ ਬੰਸਰੀ ਵਾਲੇ ਹੱਥ ਜਦੋਂ ਕੋਈ ਕੰਸ ਵਰਗਾ ਜਾਂ ਬਹੁਤ ਦੁਸ਼ਟ ਜਾਂ ਪਾਪ ਜਦੋਂ ਵੱਧਦਾ ਜਾਂ ਕੋਈ ਪਾਪੀ ਸਾਹਮਣੇ ਆਉਂਦਾ, ਤੇ ਜਦੋਂ ਦੰਡ ਦੇਣ ਦਾ ਸਮੇਂ ਆਉਂਦਾ, ਤੇ ਉਹੀ ਬੰਸਰੀ ਵਾਲੇ ਹੱਥਾਂ ਵਿੱਚ ਉਹ ਚੱਕਰ ਵੀ ਲੈ ਆਉਂਦੇ ਨੇ, ਫਿਰ ਉਹ ਨਾਚ ਵੀ ਨੱਚ ਰਹੇ ਨੇ। ਕਿਸੇ ਅਵਤਾਰ ਨੇ, ਹੁਣ ਰਾਮ ਜੀ ਮਰਿਆਦਾ ਪੁਰਸ਼ੋਤਮ ਨੇ, ਅਨੁਸ਼ਾਸਨ ਵਿੱਚ ਨੇ, ਉਹਨਾਂ ਦੀ ਜੀਵਨ ਦੀ ਛਵੀ ਇੱਕ ਸਾਰ ਚੱਲ ਰਹੀ ਹੈ। ਹੁਣ ਰਾਮ ਜੀ ਨੂੰ ਕਦੀ ਨੱਚਦੇ ਨਹੀਂ ਵੇਖਿਆ, ਉਹਨਾਂ ਦਾ ਆਪਣਾ ਸਿਸਟਮ ਹੈ। ਹਰ ਅਵਤਾਰ ਨੇ ਇੱਕ ਤਰੀਕੇ ਵਿੱਚ, ਇੱਕ ਧੀਰਜ ਵਿੱਚ, ਇੱਕ ਛਵੀ ਵਿੱਚ ਚੱਲੇ ਨੇ। ਪਰ ਕ੍ਰਿਸ਼ਨ ਭਗਵਾਨ ਉਹ ਹਰ ਛਵੀ ਵਿੱਚ ਆ ਗਏ। ਰਾਜਨੀਤੀ ਵੀ ਕੀਤੀ, ਗਵਾਲੇ ਵੀ ਬਣੇ, ਰਾਜਾ ਵੀ ਬਣੇ, ਸਾਰਥੀ ਵੀ ਬਣੇ ਅਰਜੁਨ ਦੇ, ਕਿ ਇੱਕ ਰਾਜਾ ਹੋ ਕੇ ਉਹਨਾਂ ਨੇ ਰਥ ਚਲਾਇਆ ਤੇ ਸਾਰਾ ਗੀਤਾ ਦਾ ਉਪਦੇਸ਼ ਵੀ ਦਿੱਤਾ, ਗਿਆਨ ਵੀ ਦਿੱਤਾ। ਹਰ ਰੰਗ ਵਿੱਚ ਉਹ ਰੰਗੇ ਗਏ। ਤੋ ਇਸ ਤਰ੍ਹਾਂ ਹੀ ਇਨਸਾਨ ਆ, ਉਹ ਇੱਕ ਤਰੀਕੇ ਨਾਲ ਚੱਲਦਾ। ਤੇ ਕਹਿੰਦੇ ਭਗਵਾਨ ਦੇ ਵਚਨਾਂ ਨੂੰ ਮੰਨਣਾ ਚਾਹੀਦਾ। ਹੁਣ ਇਨਸਾਨ ਕੀ ਹੈ ਕਿ ਬਹੁਤ ਸਾਰੇ ਲੋਕ ਨੇ, ਉਹ ਕਹਿਣ ਅਸੀਂ ਕ੍ਰਿਸ਼ਨ ਭਗਵਾਨ ਜੀ ਦੀ ਰੀਸ ਕਰੀਏ। ਹੁਣ ਉਹ ਤੇ 16 ਕਲਾ ਪੂਰਨ ਅਵਤਾਰ ਨੇ, ਉਹਨਾਂ ਨੇ ਲੀਲਾ ਰਚੀ, ਤੇ ਅਸੀਂ ਉਹਨਾਂ ਦੀ ਰੀਸ ਨਹੀਂ, ਅਸੀਂ ਉਹਨਾਂ ਦੇ ਗੀਤਾ ਦਾ ਉਪਦੇਸ਼ ਮੰਨ ਸਕਦੇ, ਗੀਤਾ ਦਾ ਗਿਆਨ ਮੰਨ ਸਕਦੇ ਹਾਂ। ਹੁਣ ਕਈ ਵਾਰ ਕਈ ਲੋਕ ਭੰਗ ਦਾ ਨਸ਼ਾ ਕਰਦੇ ਨੇ, ਉਹ ਕਹਿਣਗੇ ਸ਼ੰਕਰ ਭਗਵਾਨ ਜੀ ਦਾ ਪ੍ਰਸ਼ਾਦ ਹੈ, ਉਹਨਾਂ ਨੇ ਪੀਤਾ। ਉਹ ਪੀਤਾ ਜਾਂ ਨਹੀਂ ਪੀਤਾ, ਉਹ ਇੱਕ ਅਲੱਗ ਪ੍ਰਸ਼ਨ ਹੈ। ਹੁਣ ਸ਼ੰਕਰ ਭਗਵਾਨ ਜੀ ਦੇ ਗਲੇ ਵਿੱਚ ਨਾਗ ਵੀ ਹੈ, ਤੇ ਫਿਰ ਨਾਗ ਵੀ ਆਪਣੇ ਗਲੇ ਵਿੱਚ ਪਾਣਾ ਚਾਹੀਦਾ। ਉਹਨਾਂ ਨੇ ਭਸਮ ਲਾਈ ਹੈ, ਅਸੀਂ ਕਿਉਂ ਪਾਊਡਰ ਲਾ ਰਹੇ ਹਾਂ, ਕਿਉਂ ਇਤਰ ਲਗਾ ਰਹੇ ਹਾਂ? ਸੋ ਉਹਨਾਂ ਦੀ ਰੀਸ ਨਹੀਂ ਕਰਦੇ। ਸੋ ਜਿਤਨੇ ਦੇਵੀ ਦੇਵਤੇ, ਗੁਰੂ ਪੀਰ, ਅਵਤਾਰ ਧਰਤੀ ਤੇ ਆਏ ਨੇ, ਅਸੀਂ ਉਹਨਾਂ ਦਾ ਗਿਆਨ ਮੰਨਣਾ, ਜੋ ਉਹਨਾਂ ਨੇ ਉਪਦੇਸ਼ ਦਿੱਤਾ। ਇਨਸਾਨ ਕੀ ਕਰਦਾ ਹੈ ਕਿ ਵਸਤਰ ਉਹਨਾਂ ਵਰਗੇ ਪਾਉਣ ਲੱਗ ਪੈਂਦਾ, ਵੇਸ਼ਭੂਸ਼ਾ ਉਹਨਾਂ ਵਰਗੀ ਬਣਾਉਣ ਲੱਗ ਪੈਂਦਾ।
ਪਰ ਜੋ ਉਹਨਾਂ ਦੇ ਜੀਵਨ ਦਾ ਸੁੱਚਾ ਤੇ ਉੱਚਾ ਢੰਗ ਸੀ, ਉਸ ਚੀਜ਼ ਨੂੰ ਨਹੀਂ ਅਪਣਾਉਂਦਾ, ਸਿਰਫ ਰੀਸ ਦੇ ਚੱਕਰ ਵਿੱਚ ਪੈ ਜਾਂਦਾ। ਸੋ ਮਾਲਕ ਤੇ ਨੌਕਰ ਦੀ ਕੀ ਰੀਸ ਹੈ? ਉਹ ਸ਼ਾਹ ਹੈ ਵੱਡਾ ਤੇ ਅਸੀਂ ਭਿਖਾਰੀ ਹਾਂ। ਸੋ ਸ਼ਾਹ ਦੀ ਤੇ ਭਿਖਾਰੀ ਦੀ ਕੋਈ ਰੀਸ ਨਹੀਂ। ਵਾਹਿਗੁਰੂ ਅਕਾਲ ਪੁਰਖ ਨਿਰੰਕਾਰ ਜੁਗਾਂ ਜੁਗੰਤਰਾਂ ਤੋਂ ਦੇ ਰਿਹਾ, ਉਹਦੇ ਆਪਣੇ ਅਵਤਾਰ ਨੇ, ਉਹਦੇ ਆਪਣੇ ਸਵਰੂਪ ਨੇ। ਸੋ ਉਹਨਾਂ ਦੀ ਕੀ ਰੀਸ ਕਰਨੀ? ਸੋ ਰੀਸ ਨਹੀਂ ਕਰਨੀ ਚਾਹੀਦੀ, ਗਿਆਨ ਨੂੰ ਮੰਨਣਾ ਚਾਹੀਦਾ। ਜੋ ਉਹਨਾਂ ਨੇ ਉਪਦੇਸ਼ ਦਿੱਤਾ, ਜੋ ਉਹਨਾਂ ਨੇ ਕਿਹਾ, ਸੋ ਹੁਕਮ ਨੂੰ ਪਹਿਚਾਨਣਾ, ਹੁਕਮ ਨੂੰ ਮੰਨਣਾ। ਹੁਣ ਕਈ ਵਾਰ ਇਨਸਾਨ ਕਮਾਉਂਦਾ ਥੋੜ੍ਹਾ, 10 ਜਾਂ ਜ਼ਿਆਦਾ, ਥੋੜ੍ਹੀ ਜਿਹੀ ਵੀ ਉਸ ਨੂੰ ਉਪਲਬਧੀ ਮਿਲਦੀ ਹੈ ਸੰਸਾਰ ਵਿੱਚ, ਤੇ ਉਹ ਬਹੁਤ ਵੱਡਾ ਸਮਝਦਾ। ਗੁਰੂ ਇੱਕ ਉਹ ਆਪਣੇ ਚੇਲੇ ਨੂੰ ਨਾਲ ਲੈ ਗਏ, ਕਹਿੰਦੇ ਅੱਜ ਪਤੰਗ ਉਡਾਣੀ ਹੈ, ਗੁੱਡੀ ਉਡਾਣੀ ਹੈ। ਹਵਾ ਬੜੀ ਸੋਹਣੀ ਚੱਲ ਰਹੀ, ਪਤੰਗ ਉਡਾਈ ਤੇ ਬੜੀ ਸੋਹਣੀ ਪਤੰਗ ਉੱਡ ਗਈ। ਤੇ ਗੁਰੂ ਜੀ ਨੇ ਪਿੱਛੇ ਡੋਰ ਫੜੀ ਹੁੰਦੀ ਹੈ, ਤੇ ਜਦੋਂ ਪਤੰਗ ਚੜ੍ਹਦੀ ਹੈ, ਗੁੱਡੀ ਚੜ੍ਹਦੀ ਹੈ, ਤੇ ਚੇਲਾ ਕਹਿੰਦਾ, ਬਾਬਾ ਜੀ ਡੋਰ ਗੁਰੂ ਜੀ ਹੋਰ ਦਿਓ ਥੋੜ੍ਹੀ ਜਿਹੀ। ਤੇ ਉਹ ਕਹਿੰਦੇ ਵੀ ਡੋਰ ਤੇ ਖਤਮ ਹੋ ਗਈ, ਪਿੰਨਾ ਤੇ ਖਤਮ ਹੋ ਗਿਆ। ਉਹ ਕਹਿੰਦਾ ਵੀ ਬੜਾ ਮਜ਼ਾ ਆ ਰਿਹਾ ਉਡਾਣ 'ਚ, ਤੇ ਇਹਨੇ ਹੋਰ ਜਿੰਨੀ ਮਰਜ਼ੀ ਉਡਾਓ, ਬਹੁਤ ਸੋਹਣੀ ਹਵਾ ਚੱਲ ਰਹੀ, ਬੜਾ ਸੋਹਣਾ ਮੌਸਮ ਹੈ। ਤੇ ਕਹਿੰਦਾ ਗੁਰੂ ਜੀ ਵੀ ਡੋਰ ਫਿਰ ਕਿੱਦਾਂ ਕਰੀਏ, ਛੱਡ ਦਈਏ ਹੁਣ, ਤਾਂ ਕਿ ਗੁੱਡੀ ਆਪਣੀ ਮੌਜ ਲੈ ਸਕੇ, ਪੂਰੀ ਉੱਡ ਸਕੇ, ਪੂਰਾ ਪੂਰਾ ਨਜ਼ਾਰਾ ਲੈ ਸਕੇ। ਗੁਰੂ ਜੀ ਕਹਿੰਦੇ ਛੱਡ ਦਿਓ। ਜਦੋਂ ਡੋਰ ਛੱਡ ਦਿੰਦੇ ਨੇ, ਕੁਛ ਕੁ ਪਲ ਜਿਹੜੀ ਗੁੱਡੀ ਉੱਡਦੀ ਹੈ ਤੇ ਫਿਰ ਉਹ ਦੂਰ ਕਿਤੇ ਜਾ ਕੇ ਡਿੱਗ ਪੈਂਦੀ ਹੈ, ਅਣਜਾਣ ਜਗ੍ਹਾ 'ਤੇ। ਗੁਰੂ ਜੀ ਉਹਦੇ ਮਨ ਦੀ ਵਿਥਿਆ ਪੜ੍ਹ ਚੁੱਕੇ ਸੀਗੇ। ਉਹ ਜਾਣ ਬੁੱਝ ਕੇ ਉਹਨੂੰ ਪਤੰਗ ਉਡਾਣ ਲੈ ਕੇ ਆਏ ਸੀ, ਜਾਣ ਬੁੱਝ ਕੇ ਥੋੜ੍ਹੀ ਡੋਰ ਲੈ ਕੇ ਆਏ ਸੀਗੇ, ਕਿਉਂਕਿ ਇਨਸਾਨ ਜਦੋਂ ਥੋੜ੍ਹੀ ਜਿਹੀ ਉਪਲਬਧੀ ਹਾਸਿਲ ਕਰਦਾ ਨਾ, ਉਹ ਸੋਚਦਾ ਕਿ ਮੈਂ ਬਹੁਤ ਉੱਚੀ ਜਗ੍ਹਾ 'ਤੇ ਪਹੁੰਚ ਗਿਆ, ਮੈਂ ਬੜਾ ਕੁਛ ਹਾਸਿਲ ਕਰ ਲਿਆ। ਥੋੜ੍ਹਾ ਧਨ ਕਮਾ ਲੈਂਦਾ, ਉਹ ਸੋਚਦਾ ਕਿ ਮੇਰੇ ਵਰਗਾ ਸ਼ਾਹ ਕੋਈ ਨਹੀਂ।
ਤੇ ਜਾਂ ਥੋੜ੍ਹਾ ਗਿਆਨ ਪ੍ਰਾਪਤ ਕਰ ਲੈਂਦਾ, ਉਹ ਸੋਚਦਾ ਮੇਰੇ ਵਰਗਾ ਗਿਆਨੀ ਕੋਈ ਨਹੀਂ। ਤੇ ਵੱਡਿਆਂ ਦਾ ਹੁਕਮ ਮੰਨਣਾ ਉਹਨੂੰ ਔਖਾ ਲੱਗਦਾ। ਉਹ ਸੋਚਦਾ ਕਿ ਮੈਨੂੰ ਹੁਣ ਹੁਕਮ ਮੰਨਣ ਦੀ ਕੀ ਜ਼ਰੂਰਤ ਹੈ। ਮਾਤਾ ਪਿਤਾ ਦਾ ਹੁਕਮ ਮੰਨਣਾ, ਗੁਰੂ ਦਾ ਆਦੇਸ਼ ਮੰਨਣਾ, ਸੰਗਤ ਦੀ ਸੇਵਾ ਕਰਨੀ। ਉਹ ਸੋਚਦਾ ਕਿ ਮੈਂ ਤੇ ਵੱਡਾ, ਮੈਂ ਅਫਸਰ ਹਾਂ ਜਾਂ ਮੈਂ ਸ਼ਾਹੂਕਾਰ ਹਾਂ, ਤੇ ਮੈਨੂੰ ਕੀ ਜ਼ਰੂਰਤ ਹੈ ਕੰਮ ਕਰਨ ਦੀ। ਉਹਨੂੰ ਜਿਹੜੇ ਆਦੇਸ਼ ਵੀ ਆ ਨਾ, ਉਹ ਤੰਗ ਕਰਨ ਲੱਗ ਪੈਂਦੇ ਨੇ। ਤੇ ਉਹ ਸੋਚਦਾ ਕਿ ਹੁਣ ਮੈਂ ਇਹਨਾਂ ਆਦੇਸ਼ਾਂ ਦੀ ਮੈਨੂੰ ਲੋੜ ਨਹੀਂ, ਵੱਡਿਆਂ ਦੇ ਹੁਕਮ ਦੇ ਪਾਲਣ ਦੀ ਮੈਨੂੰ ਲੋੜ ਨਹੀਂ ਹੈ। ਤੇ ਉਹ ਉਹਨਾਂ ਚੀਜ਼ਾਂ ਤੋਂ ਬਚਣਾ ਚਾਹੁੰਦਾ, ਉਹਨਾਂ ਚੀਜ਼ਾਂ ਤੋਂ ਭੱਜਣਾ ਚਾਹੁੰਦਾ। ਇਹ ਉਹਦੇ ਮਨ ਦੀ ਵਿਅਥਾ ਸੀ। ਗੁਰੂ ਜੀ ਜਿਹਨੂੰ ਪਤੰਗ ਉਡਾਣ ਲੈ ਕੇ ਆਏ ਸੀਗੇ, ਕਹਿੰਦੇ ਬੇਟਾ ਕਿ ਜਿਸ ਉਪਦੇਸ਼ ਨੂੰ ਜਾਂ ਜਿਸ ਵੱਡਿਆਂ ਦੇ ਹੁਕਮ ਨੂੰ ਜਾਂ ਜਿਨ੍ਹਾਂ ਰਿਸ਼ਤਿਆਂ ਨੂੰ ਤੂੰ ਬੰਦਸ਼ਾਂ ਸਮਝ ਰਿਹਾ, ਉਹਦੇ ਕਰਕੇ ਹੀ ਤੂੰ ਟਿਕਿਆ ਹੋਇਆ। ਇਹ ਸੇਵਾ ਕਰਕੇ, ਵੱਡਿਆਂ ਦਾ ਹੁਕਮ ਮੰਨ ਕੇ ਹੀ ਤੂੰ ਕਾਮਯਾਬ ਹੋਇਆ। ਸੋ ਗੁਰੂ ਦਾ ਪਿੱਛੇ ਹੱਥ ਹੁੰਦਾ, ਸੇਵਾ ਦਾ ਫਲ ਮਿਲਦਾ, ਤੇ ਉਹੀ ਫਲ ਪ੍ਰਾਪਤ ਕਰਕੇ ਇਨਸਾਨ ਜਿਹੜਾ ਉਹ ਅਹੰਕਾਰ ਕਰਦਾ। ਸੋ ਇਹਨਾਂ ਚੀਜ਼ਾਂ ਤੋਂ ਭੱਜਿਆ ਨਹੀਂ ਜਾਣਾ। ਜਿਸ ਤਰ੍ਹਾਂ ਗੁੱਡੀ ਟੁੱਟ ਕੇ ਫਿਰ ਜ਼ਮੀਨ 'ਤੇ ਡਿੱਗ ਪੈਂਦੀ ਹੈ, ਤੇ ਜਦੋਂ ਹਵਾ ਬੜੀ ਤੇਜ਼ ਹੁੰਦੀ, ਗੁੱਡੀ ਤੇ ਕਹਿੰਦੀ ਡੋਰ ਦੇ, ਮੈਂ ਹੋਰ ਉੱਡਣਾ, ਮੈਂ ਹੋਰ ਉੱਡਣਾ। ਤੇ ਜੇ ਉਹ ਡੋਰ ਉਹਨੂੰ ਕਵੇ ਵੀ ਹੁਣ ਤੂੰ ਛੱਡ ਦੇ ਬਸ, ਜਿਹਨੇ ਡੋਰ ਫੜੀ ਹੈ, ਜਿਹੜਾ ਕੰਟਰੋਲ ਕਰ ਰਿਹਾ ਪਿੱਛੇ, ਤੇ ਇੱਦਾਂ ਹੀ ਬੱਚੇ ਨੂੰ ਮਾਤਾ ਪਿਤਾ ਕੰਟਰੋਲ ਕਰਦੇ ਨੇ, ਇੱਦਾਂ ਹੀ ਗੁਰੂ ਪੀਰ ਜਿਹੜੇ ਉਹ ਆਪਣੇ ਪ੍ਰੇਮੀਆਂ ਨੂੰ ਜਿਹੜਾ ਸਹੀ ਰਾਹ 'ਤੇ ਲਾਉਂਦੇ ਨੇ, ਤਾਂ ਕਿ ਉਹ ਟੁੱਟ ਨਾ ਜਾਣ, ਤਾਂ ਕਿ ਉਹ ਡਿੱਗ ਨਾ ਪੈਣ। ਕਿ ਜਿਹੜਾ ਮਨੁੱਖਾ ਜੀਵਨ ਅਸੀਂ ਕਾਮਯਾਬ ਕਰਨ ਆਏ ਹਾਂ, ਜਿਹੜਾ ਸੌਦਾ ਲੈਣ ਆਏ ਹਾਂ, ਉਹ ਲੈ ਕੇ ਚੱਲੀਏ। ਤੇ ਅਹੰਕਾਰ ਜਿਹੜਾ ਉਹ ਮਾੜੀ ਚੀਜ਼ ਹੈ। ਇਹ ਪ੍ਰਾਰਥਨਾ ਕਰਕੇ, ਅਰਦਾਸ ਕਰਕੇ, ਸੇਵਾ ਕਰਕੇ ਇਹਦੇ ਤੋਂ ਬਚਿਆ ਜਾਂਦਾ।
ਤੇ ਇੱਕ ਵਾਰ ਕਾਲੀਦਾਸ ਜੀ ਕਵੀ ਹੋਏ ਨੇ, ਉਹਨਾਂ ਦੀ ਵੀ ਭਗਤੀ, ਤਪ, ਉਹ ਕਿਤੇ ਜਾ ਰਹੇ ਨੇ, ਪਿਆਸ ਬਹੁਤ ਲੱਗਦੀ। ਹੁਣ ਪੁਰਾਣੇ ਸਮੇਂ ਵਿੱਚ ਤਾਂ ਹਰ ਜਗ੍ਹਾ ਤੇ ਪਾਣੀ ਵਿਕਦਾ ਨਹੀਂ, ਦੁਕਾਨਾਂ ਨਹੀਂ ਤੇ ਜਾਂ ਨਲ ਨਹੀਂ ਲੱਗੇ ਹੁੰਦੇ। ਉਹ ਤੁਰੇ ਜਾ ਰਹੇ ਨੇ ਤੇ ਨਾ ਉਦੋਂ ਸਾਧਨ ਸੀਗੇ ਇੰਨੇ। ਤੇ ਇੱਕ ਔਰਤ ਪਾਣੀ ਕੂਏ ਚੋਂ ਕੱਢ ਰਹੀ ਆ ਔਰ ਉਹਨੂੰ ਕਹਿੰਦੇ, ਮੈਨੂੰ ਪਾਣੀ ਪਿਲਾ ਦੇ। ਉਹਨੂੰ ਗਿਆਨੀ ਨੇ, ਧਿਆਨੀ ਨੇ, ਮਨ 'ਚ ਥੋੜ੍ਹਾ ਅਹਿਮ ਆ ਗਿਆ ਆਪਣੇ ਗਿਆਨ ਦਾ, ਆਪਣੀ ਭਗਤੀ ਦਾ। ਔਰਤ ਕਹਿੰਦੀ, ਮੈਂ ਪਾਣੀ ਨਹੀਂ ਪਿਲਾਣਾ, ਪਹਿਲਾਂ ਆਪਣਾ ਪਰਿਚੈ ਦੇ ਵੀ ਤੂੰ ਹੈ ਕੌਣ? ਉਹਨੂੰ ਕਹਿੰਦੇ, ਮੈਂ ਇਹਨੂੰ ਆਪਣਾ ਨਾਮ ਕੀ ਦੱਸਾਂ ਕਿ ਮੈਂ ਮਹਾਨ ਕਵੀ ਜਾਂ ਮੈਂ ਐਡਾ ਵੱਡਾ ਭਗਤ, ਪ੍ਰਚਲਿਤ ਸੀ, ਕਿ ਮੈਂ ਆਪਣਾ ਨੂੰ ਕੀ ਦੱਸਾਂ? ਕਹਿੰਦੇ ਵੀ ਮੈਂ ਮਹਿਮਾਨ ਹਾਂ, ਇੰਨਾ ਹੀ ਕਾਫੀ ਆ, ਮੈਨੂੰ ਪਾਣੀ ਪਿਲਾ। ਤੇ ਔਰਤ ਹੱਸਦੀ ਆ, ਥੋੜ੍ਹਾ ਜਿਹਾ ਮੁਸਕਰਾਉਂਦੀ ਆ, ਕਹਿੰਦੀ, ਮਹਿਮਾਨ ਤੇ ਸੁਣਿਆ ਮੈਂ ਸਿਆਣਿਆਂ ਕੋਲੋਂ ਕਿ ਸਿਰਫ ਦੋ ਹੀ ਨੇ, ਇੱਕ ਧਨ ਤੇ ਇੱਕ ਜਵਾਨੀ। ਵੀ ਧਨ ਹੱਥਾਂ ਦੀ ਮੈਲ ਆ, ਕਦੋਂ ਆਉਂਦਾ ਕਦੋਂ ਜਾਂਦਾ ਪਤਾ ਨਹੀਂ ਲੱਗਦਾ, ਲਕਸ਼ਮੀ ਨੂੰ ਪੈਰ ਲੱਗੇ ਨੇ। ਤੇ ਜਵਾਨੀ ਕਦੋਂ ਆਉਂਦੀ? ਜਦੋਂ ਇਨਸਾਨ ਜਵਾਨੀ ਵਾਲਾ ਸਮਾਂ ਲੰਘ ਜਾਂਦਾ ਤੇ ਫਿਰ ਉਹ ਸੋਚਦਾ ਵੀ ਇਹ ਤੇ ਹਵਾ ਦਾ ਝੋਕਾ ਸੀਗਾ, ਕਦੋਂ ਆਈ ਕਦੋਂ ਚਲ ਗਈ। ਪਹਿਲਾਂ ਆਪਾਂ ਨਾਨਕੇ ਜਾਂਦੇ ਸੀ, ਹੁਣ ਸਾਡੇ ਬੱਚੇ ਨਾਨਕੇ ਜਾ ਰਹੇ ਨੇ, ਉਹ ਸਮਾਂ ਕਿੱਦਾਂ ਬੀਤ ਗਿਆ, ਉਹ ਕਿੱਡਾ ਸੋਹਣਾ ਸਮਾਂ ਸੀਗਾ। ਤੂੰ ਜਵਾਨੀ ਤੇ ਕਹਿੰਦੇ ਦੋ ਹੀ ਹੈ, ਮਤਲਬ ਮਹਿਮਾਨ ਤੇ ਦੋ ਹੀ ਨੇ। ਫਿਰ ਉਹ ਗਿਆਨੀ ਸੀ, ਥੋੜ੍ਹੇ ਜਿਹੇ ਕੱਚੇ ਜਿਹੇ ਹੋਏ, ਕਹਿੰਦੇ ਵੀ ਹੁਣ ਮੈਂ ਕੀ ਜਵਾਬ ਦੇਵਾਂ, ਕਿ ਹੁਣ ਮੈਂ ਜਵਾਬ ਕੀ ਦੇਵਾਂ, ਮੈਂ ਇੱਕ ਚੀਜ਼ ਕਹੀ ਹੈ ਤੇ ਉਹਨੇ ਦਵਾ ਦਵ ਦੂਸਰਾ ਜਵਾਬ ਦੇ ਦਿੱਤਾ। ਫਿਰ ਉਹ ਕਹਿੰਦੇ ਕਿ ਮੈਂ ਮੂਰਖ ਹਾਂ, ਵੀ ਤੈਨੂੰ ਜਵਾਬ ਸਹੀ ਨਹੀਂ ਦਿੱਤਾ। ਕਹਿੰਦੀ, ਮੂਰਖ ਤੇ ਦੋ ਹੀ ਨੇ, ਇੱਕ ਉਹ ਰਾਜਾ ਕੋਈ ਵੀ ਉਪਲਬਧੀ ਹਾਸਿਲ ਕਰਦਾ ਹੈ, ਚੁਣਾਵ ਤੇ ਹੁਣ ਨੇ, ਪਹਿਲਾਂ ਚੋਣਾਂ ਨਹੀਂ ਹੁੰਦੀਆਂ। ਕੋਈ ਰਾਜਾ ਸੀਗਾ ਤੇ ਜਿੱਦਾਂ ਮਾਤਾ ਪਿਤਾ ਰਾਜਾ ਤੇ ਅੱਗੋਂ ਬੱਚੇ ਉਹਨਾਂ ਦੇ ਰਾਜਪਾਟ ਮਿਲ ਗਿਆ। ਕਹਿੰਦੇ ਰਾਜਾ ਜਿਹੜਾ ਬਿਨਾਂ ਕਿਸੇ ਉਪਲਬਧੀ ਤੋਂ, ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਗੁਣ ਤੋਂ ਜਿਹੜਾ ਰਾਜਾ ਬਣਦਾ, ਤੇ ਦੂਸਰਾ ਮੂਰਖ ਜਿਹੜਾ ਰਾਜੇ ਦਾ ਦਰਬਾਰੀ, ਜਿਹੜਾ ਰਾਜੇ ਦੀ ਪ੍ਰਸ਼ੰਸਾ ਕਰਦਾ, ਬਿਨਾਂ ਕਿਸੇ ਗੱਲ ਤੋਂ ਰਾਜੇ ਦੀ ਤਾਰੀਫ ਕਰਦਾ। ਉਹ ਗੱਲ ਹਾਸੇ ਵਾਲੀ ਵੀ ਨਹੀਂ ਤੇ ਰਾਜੇ ਦੀ ਗੱਲ ਤੇ ਉਹਨੇ ਹੱਸਣਾ ਵੀ, ਵਾਹ, ਬੜੀ ਵਧੀਆ ਗੱਲ ਕੀਤੀ, ਬੜੀ ਖੁਸ਼ੀ ਜ਼ਾਹਿਰ ਕਰਨੀ। ਉਹ ਕਾਲੀਦਾਸ ਜੀ ਫਿਰ ਚੁੱਪ ਕਰ ਜਾਂਦੇ ਆ ਕਿ ਹੁਣ ਮੈਂ ਇਹਨੂੰ ਕੀ ਕਵਾਂ। ਫਿਰ ਉਹ ਕਹਿੰਦੇ ਕਿ ਮੈਂ ਸਹਿਣਸ਼ੀਲ ਹਾਂ। ਕਹਿੰਦੇ ਸਹਿਣਸ਼ੀਲ ਵੀ ਦੋ ਹੀ ਨੇ, ਤੂੰ ਕਿਸ ਤਰ੍ਹਾਂ ਸਹਿਣਸ਼ੀਲ ਹੋ ਸਕਦਾ? ਇੱਕ ਧਰਤੀ ਸਹਿਣਸ਼ੀਲ ਹੈ, ਇੱਕ ਪੇੜ ਸਹਿਣਸ਼ੀਲ ਹੈ, ਦਰਖਤ। ਧਰਤੀ ਜਿਹਨੇ ਸਾਡੇ ਵਰਗੇ ਪਾਪੀਆਂ ਦਾ ਬੋਝ ਉਠਾ ਰੱਖਿਆ, ਕਿੰਨਾ ਪਾਪ ਹੈ ਦੁਨੀਆ 'ਚ, ਸਾਡੇ ਵਰਗੇ ਪਾਪੀਆਂ ਦਾ ਬੋਝ ਉਠਾਇਆ ਤੇ ਫਿਰ ਅਨਾਜ ਪੈਦਾ ਕਰਦੀ ਹੈ। ਤੇ ਦੂਸਰਾ ਰੁੱਖ ਹੈ, ਰੁੱਖ ਤੋਂ ਵੱਡਾ ਸਹਿਣਸ਼ੀਲ ਕੋਈ ਨਹੀਂ, ਉਹਨੂੰ ਪੱਥਰ ਮਾਰੋ ਤਾਂ ਵੀ ਫਲ ਦਿੰਦਾ। ਤੇ ਤੂੰ ਕਿੱਦਾਂ ਸਹਿਣਸ਼ੀਲ ਹੋ ਸਕਦਾ? ਹੁਣ ਉਹ ਫਿਰ ਚੁੱਪ ਕਰ ਜਾਂਦੇ ਨੇ। ਗਿਆਨ ਜਿਹੜਾ ਉਹ ਚੱਕਰ ਖਾ ਜਾਂਦਾ ਕਿ ਹੁਣ ਮੈਂ ਜਵਾਬ ਕੀ ਦੇਵਾਂ। ਤੇ ਅੰਤ ਉਹ ਚਰਨਾਂ 'ਚ ਡਿੱਗ ਪੈਂਦੇ ਨੇ ਉਸ ਔਰਤ ਦੇ ਕਿ ਮੈਨੂੰ ਪਾਣੀ ਪਿਲਾ। ਤੇ ਜਦੋਂ ਅੱਖਾਂ ਚੁੱਕਦੇ ਤੇ ਉਹ ਸਵਯੰ ਸਰਸਵਤੀ ਮਾਤਾ ਸੀਗਾ, ਦੇਵੀ ਮਾਂ ਦੇ ਉਪਾਸਕ ਸੀਗੇ। ਤੇ ਮਾਤਾ ਰਾਣੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਵੀ ਕਹਿੰਦੇ ਵੀ ਕਦੀ ਵੀ ਅਹੰਕਾਰ ਨਹੀਂ ਕਰਨਾ, ਗਿਆਨ ਤੇ ਅਹੰਕਾਰ ਦਾ ਕੋਈ ਮੇਲ ਨਹੀਂ। ਤੇ ਉਹਨਾਂ ਦੇ ਮਨ 'ਚ ਇੱਕ ਤਿਨਕੇ ਤੋਂ ਵੀ ਛੋਟਾ ਜਿਹਾ ਤਿਨਕਾ ਜਿਹੜਾ ਉਹ ਅਹੰਕਾਰ ਦਾ ਆਇਆ ਹੋਏਗਾ। ਤੇ ਅਸੀਂ ਭਰੇ ਬੈਠੇ ਹਾਂ, ਅਸੀਂ ਅਹੰਕਾਰ ਦੇ ਨਾਲ ਭਰੇ ਬੈਠੇ ਹਾਂ। ਸਾਡੀ ਉਪਲਬਧੀ ਕੁਛ ਨਹੀਂ, ਸਾਡੀ ਸਿਆਣਪ ਕੁਛ ਨਹੀਂ, ਅਸੀਂ ਕਮਾਇਆ ਕੁਛ ਨਹੀਂ।
ਕਿ ਖੰਡਾਂ ਬ੍ਰਹਮੰਡਾਂ, ਪੂਰਾ ਜਿਹੜਾ ਬ੍ਰਹਮੰਡ ਆ, ਉਹਦੇ ਵਿੱਚ ਕਈ ਧਰਤੀਆਂ, ਕਈ ਆਕਾਸ਼ ਨੇ, ਕਈ ਪਤਾਲ ਨੇ, ਬਾਣੀ 'ਚ ਲਿਖਿਆ। ਹੁਣ ਇੱਕ ਹੈ ਧਰਤੀ ਸੂਰਜ ਦੇ ਸਾਹਮਣੇ ਛੋਟੀ ਹੈ, ਸਾਡੇ ਵਾਸਤੇ ਬਹੁਤ ਵੱਡੀ ਧਰਤੀ ਹੈ। ਹੁਣ ਉਸ ਧਰਤੀ ਵਿੱਚ ਕਈ ਦੇਸ਼ ਨੇ, ਉਸ ਦੇਸ਼ ਵਿੱਚ ਸਾਡਾ ਦੇਸ਼ ਆ ਉਹਨਾਂ ਦੇਸ਼ਾਂ 'ਚ। ਹੁਣ ਉਹਨਾਂ ਦੇਸ਼ਾਂ ਵਿੱਚ ਸਾਡਾ ਸਟੇਟ ਆ, ਸਾਡਾ ਰਾਜ ਹੈ। ਹੁਣ ਉਸ ਰਾਜੇ 'ਚ ਸਾਡਾ ਸ਼ਹਿਰ ਹੈ, ਉਸ ਸ਼ਹਿਰ 'ਚ ਸਾਡਾ ਮੁਹੱਲਾ ਹੈ, ਉਸ ਮੁਹੱਲੇ 'ਚ ਸਾਡੀ ਗਲੀ ਹੈ, ਉਸ ਗਲੀ 'ਚ ਸਾਡਾ ਘਰ ਹੈ, ਉਸ ਘਰ ਵਿੱਚ ਸਾਡਾ ਸਰੀਰ ਹੈ, ਇੱਕ ਤਿਨਕੇ ਦੇ ਮਾਤਰ ਵੀ ਨਹੀਂ। ਤੇ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ, ਉਹ ਨਿਰੰਕਾਰ, ਜਿਹਨੇ ਨੇ ਖੰਡ ਬ੍ਰਹਮੰਡ ਸਾਂਭੇ ਪਏ ਨੇ, ਸੂਰਜ, ਆਕਾਸ਼, ਪਤਾਲ ਬਣਾ ਰੱਖੇ ਨੇ, ਤੇ ਅਸੀਂ ਕਿਹੜੀ ਮਨ ਵਿੱਚ ਅਹੰਕਾਰ ਦੀ ਗੱਲ ਲੈ ਕੇ ਬੈਠੇ ਹਾਂ ਔਰ ਕਿਹੜੀ ਸਿਆਣਪ ਲੈ ਕੇ ਬੈਠੇ ਹਾਂ? ਸੋ ਜਿਤਨਾ ਅਹੰਕਾਰ ਕੋਲੋਂ ਬਚਿਆ ਜਾਵੇ, ਉਤਨਾ ਹੀ ਚੰਗਾ। ਔਰ ਜਿੰਨਾ ਬਾਹਰੋਂ ਧਿਆਨ ਤੋੜ ਕੇ ਅੰਦਰ ਲਾਵਾਂਗੇ, ਉਨਾ ਹੀ ਸਾਡੇ ਵਾਸਤੇ ਲਾਭ ਹੋਏਗਾ। ਹੁਣ ਇਨਸਾਨ ਬਾਹਰ ਤੇ ਤੁਰਦਾ, ਮੰਨ ਲਓ ਆਪਾਂ ਕਿਸੇ ਦੂਜੇ ਸ਼ਹਿਰ ਜਾਣਾ, ਕਿਸੇ ਯਾਤਰਾ ਤੇ ਜਾਣਾ, ਤੇ ਉੱਥੇ ਮੀਲ ਪੱਥਰ ਲੱਗੇ ਨੇ ਕਿ ਇੰਨੇ ਕਿਲੋਮੀਟਰ ਰਹਿ ਗਏ ਆ, ਇੰਨੀ ਦੂਰੀ ਰਹਿ ਗਈ। ਦਿਸ਼ਾ ਜੰਤਰ ਲੱਗੇ ਨੇ, ਵੀ ਸਾਈਨ ਬੋਰਡ ਲੱਗੇ ਹੁੰਦੇ ਨੇ, ਵੀ ਤੀਰ ਨਿਸ਼ਾਨਾ ਹੁੰਦਾ ਕਿ ਇੱਧਰ ਨੂੰ ਜਾਣਾ, ਵੀ ਇਹ ਸ਼ਹਿਰ ਹੈ। ਤੇ ਜਿੱਧਰ ਨੂੰ ਤੀਰ ਹੁੰਦਾ, ਉੱਧਰ ਨੂੰ ਇਨਸਾਨ ਮੁੜ ਜਾਂਦਾ, ਗੱਡੀ ਉੱਧਰ ਨੂੰ ਮੋੜ ਲੈਂਦਾ। ਹੁਣ ਸਾਰੀ ਭੀੜ ਤੁਰ ਰਹੀ ਹੈ, ਸਾਰੀ ਦੁਨੀਆ ਚੱਲ ਰਹੀ ਬੇਫਿਕਰ ਹੋ ਕੇ ਕਿ ਇੰਨੇ ਕਿਲੋਮੀਟਰ ਰਹਿ ਗਏ ਆ, ਤੇ ਇੱਧਰ ਤੀਰ ਹੈਗਾ, ਇੱਧਰ ਨੂੰ ਮੁੜਨਾ, ਤੇ ਉੱਧਰ ਹੀ ਸਾਰੇ ਮੁੜ ਜਾਂਦੇ ਨੇ। ਕਿਉਂਕਿ ਪਹਿਲਾਂ ਜਿਹੜੇ ਖੋਜੀ ਨੇ, ਉਹਨਾਂ ਨੇ ਸਾਰੇ ਸ਼ਹਿਰ ਲੱਭ ਕੇ, ਦੂਰੀਆਂ ਨਾਪ ਕੇ, ਸਰਕਾਰਾਂ ਨੇ ਡਿਊਟੀਆਂ ਲਾਈਆਂ ਤੇ ਮੀਲ ਪੱਥਰ ਲਗਾ ਤੇ ਤੇ ਦਿਸ਼ਾ ਜੰਤਰ ਲਗਾ ਤੇ ਵੀ ਇੱਧਰ ਮੁੜ ਜਾਓ ਤੁਸੀਂ, ਸਾਰੇ ਸਾਈਨ ਬੋਰਡ ਲੱਗ ਗਏ, ਹਾਈਵੇ ਬਣੇ। ਪਰ ਜਦੋਂ ਆਪਾਂ ਅੰਦਰ ਜਾਣਾ, ਅੰਦਰ ਦਾ ਕੋਈ ਦਿਸ਼ਾ ਜੰਤਰ ਨਹੀਂ ਹੈ, ਕੋਈ ਮੀਲ ਪੱਥਰ ਨਹੀਂ ਹੈ ਵੀ ਕਿੰਨਾ ਤੁਸੀਂ ਤੁਰੇ ਜੇ ਔਰ ਕਿੱਧਰ ਨੂੰ ਜਾਣਾ, ਕਿੱਧਰ ਨੂੰ ਤੁਰਨਾ। ਸੱਚਾਈ ਲੱਭਣੀ ਹੈ, ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ। ਪ੍ਰਾਪਤੀ ਵੀ ਉਹਦੀ ਜਿਹੜਾ ਪ੍ਰਾਪਤੀ ਹੈ ਔਰ ਖੋਇਆ ਵੀ ਨਹੀਂ ਹੈ, ਗਵਾਂਚਾ ਵੀ ਨਹੀਂ ਹੈ, ਪਰ ਫਿਰ ਵੀ ਚੱਲਣਾ ਪੈਣਾ, ਕਿਉਂਕਿ ਰੁੱਖ ਅੰਦਰ ਨੂੰ ਮੋੜਨਾ ਪੈਣਾ।
ਹੁਣ ਕੋਈ ਦਿਸ਼ਾ ਜੰਤਰ ਨਹੀਂ। ਹੁਣ ਸੱਚਾਈ ਜਿਹੜੀ ਪਨਪਣੀ ਹੈ, ਸੱਚਾਈ ਜਿਹੜੀ ਮਿਲਣੀ ਹੈ, ਸੱਚਾਈ ਦਾ ਜਿਹੜਾ ਅੰਕੁਰ ਫੁੱਟਣਾ ਹੈ, ਸੱਚਾਈ ਜਿਹੜੀ ਪੈਦਾ ਹੋਣੀ ਹੈ, ਉਹ ਤੁਹਾਡੇ ਅੰਦਰੋਂ ਹੀ ਹੋਣੀ ਹੈ। ਔਰ ਜਿਸ ਤਰ੍ਹਾਂ ਬੱਚਾ ਗਰਭ 'ਚ ਪੈਦਾ ਹੁੰਦਾ ਹੈ, ਇੱਦਾਂ ਹੀ ਸੱਚਾਈ ਤੁਹਾਡੇ ਅੰਦਰੋਂ ਪੈਦਾ ਹੋਣੀ ਹੈ। ਔਰ ਉਸ ਪ੍ਰਸਵ ਪੀੜਾ ਚੋਂ, ਜਿਸ ਤਰ੍ਹਾਂ ਔਰਤ ਜਨਮ ਦੇਣ ਲੱਗੇ ਪੀੜਾ ਚੋਂ ਗੁਜ਼ਰਦੀ ਹੈ, ਉਸੇ ਹੀ ਪ੍ਰਸਵ ਪੀੜਾ ਚੋਂ ਤੁਹਾਨੂੰ ਨਿਕਲਣਾ ਪੈਣਾ, ਕਿਉਂਕਿ ਇਹ ਸਮਾਜ ਜਿਹੜਾ ਸੱਚ ਨੂੰ ਨਹੀਂ ਅਪਣਾਉਂਦਾ। ਇਨਸਾਨ ਸੱਚ ਨਹੀਂ ਸੁਣਦਾ, ਇਨਸਾਨ ਮਿੱਠਾ ਸੁਣਦਾ, ਝੂਠ ਸੁਣਦਾ, ਜਿਹਨੂੰ ਆਪਾਂ ਬੜੀਆਂ ਪਰਤਾਂ ਚੜ੍ਹਾ ਕੇ ਕਿਸੇ ਸਾਹਮਣੇ ਪੇਸ਼ ਕਰਦੇ ਹਾਂ ਕਿ ਉਹ ਸੱਚ ਸੁਣ ਸਕੇ। ਉਹ ਸੱਚ ਨਹੀਂ ਹੁੰਦਾ, ਉਹ ਤਾਰੀਫ ਹੁੰਦੀ ਹੈ, ਸਿਫਤ ਹੁੰਦੀ ਹੈ ਕਿ ਜੋ ਅਗਲਾ ਸੁਣਨਾ ਚਾਹ ਰਿਹਾ। ਤੇ ਸੰਤ ਮਹਾਂਪੁਰਸ਼ ਗੁਰੂ ਪੀਰ, ਉਹਨਾਂ ਨੇ ਸੱਚ ਨੂੰ ਖੋਜਿਆ, ਸੱਚ ਨੂੰ ਪਾਇਆ, ਸੱਚ ਦੇ ਨਾਲ ਪ੍ਰੇਮ ਕੀਤਾ ਔਰ ਸੱਚ ਤੇ ਹੀ ਚੱਲੇ ਨੇ। ਔਰ ਸੱਚਾਈ ਦਾ ਜਨਮ ਅੰਦਰੋਂ ਹੋਣਾ। ਤੇ ਜਦੋਂ ਸੰਸਾਰ ਵਿੱਚ ਰਹਿ ਕੇ ਅਸੀਂ ਸੱਚ ਨੂੰ ਪਾਣਾ ਨਾ, ਤੇ ਉਸ ਪ੍ਰਸਵ ਪੀੜਾ ਚੋਂ ਨਿਕਲਣਾ ਹੀ ਪੈਣਾ। ਸੱਚਾਈ ਫਿਰ ਹੀ ਪੈਦਾ ਹੋਣੀ ਹੈ। ਔਰ ਬੜਾ ਵੱਡਾ ਸੰਘਰਸ਼ ਹੁੰਦਾ, ਕਿਉਂਕਿ ਬਾਹਰ ਝੂਠ ਚੱਲ ਰਿਹਾ, ਝੂਠ ਦੀ ਅੱਗ ਦਾ ਸੇਕਾ, ਔਰ ਹਰ ਕੋਈ ਝੂਠ ਦਾ ਸਹਾਰਾ ਲੈ ਕੇ ਹੀ ਚੱਲ ਰਿਹਾ। ਹੁਣ ਸਾਡੀਆਂ ਮਾਨਤਾਵਾਂ ਵਾ, ਮਾਨਤਾਵਾਂ ਇਹ ਨਹੀਂ ਕਿ ਆਪਾਂ ਰੱਬ ਨੂੰ ਮੰਨਦੇ ਹਾਂ। ਆਸਤਿਕ ਕਹਿੰਦਾ ਰੱਬ ਹੈਗਾ, ਨਾਸਤਿਕ ਕਹਿੰਦਾ ਨਹੀਂ ਹੈਗਾ। ਆਸਤਿਕ ਲੜਦਾ ਹੈ ਕਿ ਰੱਬ ਹੈਗਾ, ਨਾਸਤਿਕ ਲੜਦਾ ਹੈ ਰੱਬ ਨਹੀਂ ਹੈਗਾ। ਜਿਸ ਤਰ੍ਹਾਂ ਕਾਮਰੇਡ ਕਮਿਊਨਿਸਟ ਲੜਦੇ ਨੇ, ਉਹਨਾਂ ਦੇ ਲੀਡਰ ਨੇ ਕਿਤਾਬ ਲਿਖੀ ਹੈ ਨਾਸਤਿਕਤਾ ਤੇ। ਪਰ ਜਿਹੜਾ ਭਗਵਾਨ ਹੈ, ਉਹ ਇਸ ਕਰਕੇ ਲੜ ਰਿਹਾ ਕਿ ਭਗਵਾਨ ਹੈ, ਔਰ ਨਾਸਤਿਕ ਲੜ ਰਿਹਾ ਨਹੀਂ ਹੈ, ਔਰ ਜਿਹੜੀ ਚੀਜ਼ ਨਹੀਂ ਹੈ ਉਹਦੇ ਵਾਸਤੇ ਵੀ ਲੜ ਰਿਹਾ। ਕੋਈ ਹੋਵੇ ਤੇ ਲੜਨਾ ਜਾਇਜ਼ ਹੈ, ਜਿਹੜੀ ਚੀਜ਼ ਹੈ ਹੀ ਨਹੀਂ ਉਹਦੇ ਵਾਸਤੇ ਲੜਨਾ।
ਉਹ ਇੱਦਾਂ ਲੜਦੇ ਨੇ ਕਿ ਉਹ ਵੀ ਪ੍ਰੂਵ ਕਰਨਾ ਚਾਹੁੰਦਾ ਕਿ ਪਰਮਾਤਮਾ ਨਹੀਂ ਹੈ। ਇੱਕ ਨਾਸਤਿਕ ਕੋਈ ਵੀ ਹੈ, ਬੜੇ ਮਿਲ ਜਾਂਦੇ ਨੇ। ਪਰ ਹੁਣ ਸਾਡੀ ਜਿਹੜੀ ਆਸਤਿਕਤਾ ਹੈ, ਕਿਆ ਉਹ ਆਸਤਿਕਤਾ ਸਹੀ ਹੈ? ਕੀ ਅਸੀਂ ਸੱਚੀ ਰੱਬ ਨੂੰ ਮੰਨ ਰਹੇ ਹਾਂ? ਹੁਣ ਕਿਉਂ ਮੰਨ ਰਹੇ ਹਾਂ? ਕਿ ਸਾਡੇ ਵੱਡਿਆਂ ਨੇ ਕਿਹਾ, ਸਾਡੇ ਬਜ਼ੁਰਗਾਂ ਨੇ ਕਿਹਾ, ਸਾਡੇ ਗ੍ਰੰਥਾਂ ਨੇ ਕਿਹਾ, ਸਾਡੇ ਸ਼ਾਸਤਰਾਂ ਨੇ ਕਿਹਾ। ਪਰ ਸ਼ਾਸਤਰ ਪੜ੍ਹੇ ਨਹੀਂ, ਗ੍ਰੰਥ ਪੜ੍ਹਿਆ ਨਹੀਂ, ਸਿਰਫ ਵੱਡਿਆਂ ਦੀ ਗੱਲ ਸੁਣ ਕੇ ਮੰਨਣਾ ਸ਼ੁਰੂ ਕਰਤਾ ਹੈ, ਸਾਡੀ ਮਾਨਤਾ ਹੈ। ਪਰ ਸੰਤ ਮਹਾਂਪੁਰਸ਼ ਉਹ ਆਸਤਿਕ ਹੁੰਦੇ ਨੇ, ਪਰ ਜਦੋਂ ਵੀ ਸਮਾਜ ਵਿੱਚ ਮਹਾਂਪੁਰਸ਼ਾਂ ਨੇ ਭਗਵਾਨ ਦਾ, ਈਸ਼ਵਰ ਦਾ ਨਾਮ ਦੇ ਨਾਲ ਜਦੋਂ ਜੋੜਿਆ, ਤੇ ਉਹਨਾਂ ਨੂੰ ਸਟਾਰਟਿੰਗ 'ਚ ਲੋਕਾਂ ਨੂੰ ਲੱਗਾ, ਜਾਂ ਜਿਹੜੇ ਪੰਡਿਤ ਲੋਕ ਨੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਨਾਸਤਿਕਤਾ ਫੈਲਾ ਰਹੇ ਨੇ। ਉਹ ਕਿਸ ਤਰ੍ਹਾਂ? ਕਿ ਉਹ ਉਹਨਾਂ ਗੱਲਾਂ ਦਾ ਖੰਡਨ ਕਰਦੇ ਨੇ, ਚਾਹੇ ਗੁਰੂ ਨਾਨਕ ਸਾਹਿਬ ਰਹੇ, ਕਬੀਰ ਸਾਹਿਬ ਰਹੇ, ਬੁੱਧ ਜੀ ਰਹੇ। ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਨਹੀਂ ਮੰਨਣਾ ਵੀ ਕਿਸੇ ਨੇ ਕਿਹਾ ਤੇ ਤੁਸੀਂ ਮੰਨ ਲਿਆ, ਤੁਸੀਂ ਖੋਜੋ। ਗੁਰੂ ਨਾਨਕ ਸਾਹਿਬ ਨੇ ਵੀ ਖੋਜ ਸ਼ਬਦ ਮਿਲੇ, ਵੀ ਖੋਜੀ ਬਣੋ। ਹੁਣ ਸਾਡੀ ਆਸਤਿਕਤਾ ਕੀ ਹੈ ਕਿ ਵੱਡਿਆਂ ਨੇ ਕਿਹਾ, ਬਸ ਉਹਨਾਂ ਦੇ ਵੱਡਿਆਂ ਨੇ ਉਹਨਾਂ ਨੂੰ ਇਸ ਤਰ੍ਹਾਂ ਸਮਝਾਇਆ, ਅੱਗੋਂ ਆਪਾਂ ਆਪਣੇ ਬੱਚਿਆਂ ਨੂੰ ਉਸ ਤਰ੍ਹਾਂ ਸਮਝਾ ਰਹੇ ਹਾਂ, ਪਰ ਕੋਈ ਖੋਜੀ ਨਹੀਂ ਬਣ ਰਿਹਾ। ਸਿਰਫ ਉਹ ਮਾਨਤਾ ਹੈ, ਉਹ ਸਿਰਫ ਇੱਕ ਮਾਨਤਾ ਹੈ ਕਿ ਮੰਨਦੇ ਆ, ਪਰ ਖੋਜੀ ਨਹੀਂ, ਪਾਇਆ ਨਹੀਂ ਕਿਸੇ ਨੇ, ਦਰਸ਼ਨ ਨਹੀਂ ਕੀਤੇ ਕਿਸੇ ਨੇ, ਪ੍ਰਾਪਤੀ ਨਹੀਂ ਕੀਤੇ। ਸਿਰਫ ਮਾਨਤਾ ਦੇ ਆਧਾਰ ਤੇ ਸਭ ਕੁਝ ਚੱਲੀ ਜਾ ਰਿਹਾ। ਤੇ ਮਾਨਤਾ ਦੇ ਆਧਾਰ ਤੇ ਜੀਵਨ ਤੁਹਾਡਾ ਕਾਮਯਾਬ ਨਹੀਂ ਹੋਏਗਾ। ਮਾਨਤਾ ਦੇ ਆਧਾਰ ਤੇ ਤੁਹਾਨੂੰ ਪ੍ਰਾਪਤੀ ਨਹੀਂ ਹੋ ਸਕਦੀ। ਉਹਨਾਂ ਸ਼ਾਸਤਰਾਂ 'ਚ ਕੀ ਲਿਖਿਆ, ਗ੍ਰੰਥਾਂ 'ਚ ਕੀ ਲਿਖਿਆ, ਜਦ ਤੱਕ ਉਸ ਚੀਜ਼ ਦਾ ਵਿਚਾਰ ਨਹੀਂ ਹੋਇਆ, ਜਦ ਤੱਕ ਆਪਾਂ ਖੋਜ ਨਹੀਂ ਕੀਤੀ, ਜਦ ਤੱਕ ਆਪਾਂ ਅੰਦਰ ਜੁੜੇ ਨਹੀਂ, ਤਦ ਤੱਕ ਪ੍ਰਾਪਤੀ ਨਹੀਂ ਹੋ ਸਕਦੀ। ਸੋ ਮਾਨਤਾ ਦੇ ਆਧਾਰ ਤੇ ਨਹੀਂ ਚੱਲਣਾ, ਪ੍ਰੈਕਟੀਕਲ ਹੋਣਾ ਪੈਣਾ, ਕਰਮਸ਼ੀਲ ਹੋਣਾ ਪੈਣਾ।
ਔਰ ਖੁਦ ਮਿਹਨਤ ਕਰਨੀ ਪੈਣੀ ਹੈ। ਜਿਸ ਤਰ੍ਹਾਂ ਸੰਸਾਰਿਕ ਧਨ ਕਮਾਉਣ ਵਾਸਤੇ ਮਿਹਨਤ ਕਰਦੇ ਆ ਨਾ, ਇੱਦਾਂ ਹੀ ਪਰਮਾਤਮਾ ਦੀ ਭਗਤੀ, ਅਕਾਲ ਪੁਰਖ ਦੀ ਭਗਤੀ, ਉਸ ਨਿਰੰਕਾਰ ਦੇ ਨਾਮ ਦੀ ਕਮਾਈ, ਉਸ ਰਾਮ ਦੇ ਨਾਮ ਦੀ ਕਮਾਈ ਆਪਾਂ ਕਰਨੀ ਹੈ ਤੇ ਸਾਨੂੰ ਪੂਰੀ ਮਿਹਨਤ ਕਰਨੀ ਪੈਣੀ ਹੈ ਔਰ ਅੰਦਰ ਜੁੜਨਾ ਪੈਣਾ। ਕਹਿੰਦੇ ਸੂਰਮਾ ਉਹੀ ਹੈ ਜਿਹੜਾ ਸਵਯਮ ਦੇ ਨਾਲ ਲੜਦਾ। ਸੂਰਮਾ ਉਹੀ ਨਹੀਂ ਹੈ ਜੋ ਹਰ ਮਾੜੇ ਬੰਦੇ ਤੇ ਜ਼ੁਲਮ ਕਰ ਦਿੰਦਾ ਜਾਂ ਤਲਵਾਰ ਹੱਥ 'ਚ ਫੜੀ ਹੈ, ਕਿਰਪਾਨ ਹੱਥ 'ਚ ਫੜੀ ਹੈ, ਬੰਦੂਕ ਹੱਥ 'ਚ ਫੜੀ ਹੈ, ਜਿਹੜਾ ਲੜ ਰਿਹਾ। ਸੂਰਮਾ ਉਹ ਹੈ ਜਿਹੜਾ ਬਾਹਰ ਦੀ ਲੜਾਈ ਛੱਡ ਕੇ ਆਪਣੇ ਅੰਦਰ ਦੀ ਲੜਾਈ ਨੂੰ ਜਿੱਤਦਾ, ਅਸਲੀ ਯੋਧਾ। ਤੇ ਉਹੀ ਆਪਣਾ ਜੀਵਨ ਸਫਲ ਕਰਕੇ ਗਏ ਨੇ ਜਿਹੜੇ ਅਸਲੀ ਯੋਧਾ ਬਣੇ ਨੇ, ਜਿਨ੍ਹਾਂ ਨੇ ਸਵਯਮ ਨੂੰ ਜਿੱਤਿਆ। ਬਾਹਰ ਲੜਾਈ ਜਿੱਤਣੀ ਜਿਹੜੀ ਉਹ ਸੌਖੀ ਹੈ, ਪਰ ਅੰਦਰ ਦੀ ਲੜਾਈ ਜਿੱਤਣੀ ਉਹ ਬਹੁਤ ਔਖੀ ਹੈ। ਸੋ ਬਾਹਰ ਦੇ ਝਗੜੇ ਛੱਡ ਕੇ, ਬਾਹਰ ਦੀਆਂ ਗੱਲਾਂ ਛੱਡ ਕੇ, ਬਾਹਰ ਦੀਆਂ ਲੜਾਈਆਂ ਛੱਡ ਕੇ, ਬਾਹਰ ਦੇ ਝਮੇਲੇ ਛੱਡ ਕੇ ਆਪਾਂ ਅੰਦਰ ਨੂੰ ਜੁੜਨਾ। ਤੇ ਉਹਦਾ ਦਿਸ਼ਾ ਜੰਤਰ ਜਿਹੜਾ ਮਿਲਦਾ ਅੰਦਰ ਜੁੜਨ ਦਾ, ਦਿਸ਼ਾ ਸੂਚਕ ਮਿਲਦਾ, ਜਿਹੜਾ ਇਸ਼ਾਰਾ ਮਿਲਦਾ, ਜਿਹੜਾ ਸਾਈਨ ਬੋਰਡ ਮਿਲਦਾ, ਉਹ ਮਿਲਦਾ ਸਤਸੰਗ ਚੋਂ, ਉਹ ਮਿਲਦਾ ਸੰਗਤ ਚੋਂ ਕਿ ਕਿਆ ਤੁਸੀਂ ਸਹੀ ਰਾਹ ਤੇ ਜਾ ਰਹੇ ਜੇ, ਕਿਆ ਤੁਸੀਂ ਸਹੀ ਚੱਲ ਰਹੇ ਜੇ, ਸਹੀ ਮਾਰਗ ਹੈ ਤੁਹਾਡਾ, ਕਿਤਨਾ ਤੁਰ ਰਹੇ ਜੇ। ਹਰ ਗੱਲ ਦਾ ਜਵਾਬ ਜਿਹੜਾ ਉਹ ਤੁਹਾਨੂੰ ਸੰਗਤ ਚੋਂ ਮਿਲੇਗਾ, ਕਥਾ ਚੋਂ ਮਿਲੇਗਾ, ਸਤਸੰਗ ਚੋਂ ਮਿਲੇਗਾ। ਇਹਦਾ ਬਾਹਰ ਕੋਈ ਦਿਸ਼ਾ ਸੂਚਕ ਨਹੀਂ ਆਉਂਦਾ। ਤੇ ਇਹਨਾਂ ਸ਼ਬਦਾਂ ਦੇ ਨਾਲ ਅੱਜ ਦੀ ਕਥਾ ਅਸੀਂ ਸਮਾਪਤ ਕਰਦੇ ਹਾਂ ਤੇ ਫਿਰ ਇੱਕ ਵਾਰੀ ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ। ਪ੍ਰਣਾਮ ਸਵੀਕਾਰ ਕਰੋ।